ਪਾਤਸ਼ਾਹੀ ਨੌਵੀਂ ਉੱਥੇ ਪਹੁੰਚੇ ਹਾਂ ਜੀ। ਇਹ ਵੀ ਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਯਾਦ ਵਿੱਚ ਬਣਿਆ ਹੋਇਆ ਜੀ। ਸੋ ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਦਿੱਲੀ ਸ਼ਹੀਦੀ ਲਈ ਜਾ ਰਹੇ ਸਨ ਤਾਂ ਉਹਨਾਂ ਨੇ ਇਸ ਸਥਾਨ ਤੇ ਆ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਸੋ ਆਪ ਜੀ ਇਸ ਪਵਿੱਤਰ ਸਥਾਨ ਤੇ ਦਰਸ਼ਨ ਕਰ ਰਹੇ ਹੋ ਜੀ। ਸੋ ਇਹ ਜੋ
ਇਹ ਇਤਿਹਾਸ ਪੜ੍ਹਨਾ ਬੜਾ ਅੱਛਾ।
ਹਾਂਜੀ, ਜੋ ਇਹ ਸਥਾਨ ਹੈ, ਇਹ ਪਿੰਡ ਲੰਗ ਦਾ, ਜ਼ਿਲ੍ਹਾ ਪਟਿਆਲਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਸਥਾਨ ਵੱਲ ਜੋ ਕੀਤਾ, ਦੌਰਾ ਕੀਤਾ, ਤਾਂ ਉਸ ਵੇਲੇ ਇਹ ਜੋ ਏਰੀਆ ਸੀ ਇੱਕ ਜੰਗਲ ਦੀ ਤਰ੍ਹਾਂ, ਇੱਥੇ ਹੀ ਦਰਖਤ ਦਰਖਤ ਹੀ ਖੜ੍ਹੇ ਹੁੰਦੇ ਸਨ ਅਤੇ ਗੁਰੂ ਸਾਹਿਬ ਜੀ ਨੇ ਇੱਥੇ ਡੇਰਾ ਕੀਤਾ। ਸੋ ਇਹ ਸਥਾਨ ਪਟਿਆਲਾ ਰੇਲਵੇ ਸਟੇਸ਼ਨ ਤੋਂ 7 ਮੀਲ ਦੀ ਦੂਰੀ 'ਤੇ ਪੱਛਮ ਤਿਕੋਣ ਵਿੱਚ ਪਿੰਡ ਲੰਗ ਹੈ। ਇਸ ਜਗ੍ਹਾ ਉਸ ਸਮੇਂ ਪਿੰਡ ਤੋਂ ਇੱਕ ਫਰਲਾਂਗ 'ਤੇ ਸੀ। ਗੁਰੂ ਜੀ ਨਾਲ ਮਾਤਾ ਨਾਨਕੀ ਜੀ ਦਾ ਰੱਥ, ਮਾਤਾ ਗੁਜਰੀ ਜੀ ਦਾ ਡੋਲਾ, ਕੁਝ ਦਾਸੀਆਂ ਅਤੇ ਸੰਗਤਾਂ, ਮਾਮਾ ਕਿਰਪਾਲ, ਕਿਰਪਾਲ ਦਾਸ, ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਅਤੇ ਹੋਰ ਸਨ। ਗੱਡਿਆਂ ਦੇ ਵਿੱਚ ਰਸਤਾਂ 'ਤੇ ਤੰਬੀ ਆਦਿ ਸਮਾਨ ਵੀ ਨਾਲ ਸੀ। ਖੋਜ ਮੁਤਾਬਕ 1665 ਈਸਵੀ ਸੰਮਤ 1722 ਅਨੰਦਪੁਰ ਸਾਹਿਬ ਵਸਾ ਕੇ ਦੁਸਹਿਰੇ ਤੋਂ ਬਾਅਦ ਯਾਤਰਾ ਸ਼ੁਰੂ ਕਰਕੇ ਵੱਖ ਵੱਖ ਪਿੰਡਾਂ ਹੁੰਦੇ ਹੋਏ ਨੌਲੱਖਾ ਪਿੰਡ ਤੋਂ ਬਾਅਦ 5, 6, 7, 71 ਦਿਨ, 71 3 ਦਿਨ ਗੁਰੂ ਸਾਹਿਬ ਇੱਥੇ ਠਹਿਰੇ। ਪਿੰਡ ਦਾ ਕੋਈ ਬੰਦਾ ਮਿਲਣ ਨਹੀਂ ਆਇਆ। ਚੌਥੇ ਦਿਨ ਗੁਰੂ ਜੀ ਪਿੰਡ ਸੰਭਲੋਂ ਜਾਣ ਲਈ ਕਾਠ ਮੰਡੀ ਵੱਲ ਅੱਧਾ ਕਿਲੋਮੀਟਰ ਗਏ। ਦਿਨ ਢਲ ਰਿਹਾ ਸੀ। ਪ੍ਰਤਾਪ ਸਿੰਘ ਨੰਬਰਦਾਰ ਦੀ ਦਾਦੀ ਜੋ ਲਖਨਪਤੀ ਲੰਘਦੀ ਸੀ, ਜਿਹਦਾ ਪੇਕਾ ਪਰਿਵਾਰ ਗੁਰੂ ਸਿੱਖ ਸੀ, ਔਰ ਮਾਈ ਦੁੱਧ ਦੀ ਤੋਤੀ ਭਰ ਕੇ ਅਤੇ ਗੁਰੂ ਸਾਹਿਬ ਦੇ ਨਾਲ ਜਾ ਰਲੀ ਅਤੇ ਬੇਨਤੀ ਕੀਤੀ ਕਰਕੇ ਗੁਰੂ ਸਾਹਿਬ ਨੂੰ ਦੁੱਧ ਪਿਲਾਇਆ। ਮਾਈ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ ਕਿਹਾ, ਜਿਵੇਂ ਮਾਈਆਂ ਅੰਮ੍ਰਿਤਸਰ ਨੂੰ ਰੱਖ ਲਿਆ, ਇਸੇ ਤਰ੍ਹਾਂ ਤੈਂ ਵੀ ਮਾਈ ਪਿੰਡ ਲੰਗ ਨੂੰ ਰੱਖ ਲਿਆ ਹੈ, ਮੰਗ ਜੋ ਕੁਛ। ਤਾਂ ਮਾਈ ਨੇ ਬੇਨਤੀ, ਗੁਰੂ ਜੀ ਗੁਜ਼ਾਰਾ ਮਸਾਂ ਚੱਲਦਾ ਹੈ, ਬਹੁਤ ਗਰੀਬੀ ਹੈ। ਤਾਂ ਗੁਰੂ ਜੀ ਨੇ ਇੱਕ ਮੁੱਠ ਦਾਣਿਆਂ ਦੀ ਮਾਈ ਨੂੰ ਦੇ ਕੇ ਕਿਹਾ, ਮਾਈ ਜਾ, ਆਹ ਦਾਣੇ ਚਾਪੜ ਕਰਕੇ ਭੜੋਲੇ 'ਚ ਪਾ ਦੇ, ਹੇਠਾਂ ਨੂੰ ਕੱਢੀ ਜਾਣਾ, ਚਾਪੜ ਚੱਕ ਕੇ ਨਾ ਦੇਖਣਾ, ਕਦੀ ਵੀ ਇਹ ਜੋ ਹੈ ਇਹ ਖਾਲੀ ਨਹੀਂ ਹੋਵੇਗਾ, ਸੋ ਚੱਕ ਕੇ ਨਾ ਅੱਗੇ ਕਦੇ ਕਦਾਈ ਕੋਈ ਫਸਲ ਆਏ ਤਾਂ ਪਾ ਦੇਣਾ, ਨਹੀਂ ਤਾਂ ਦਾਣੇ ਹੇਠੋਂ ਦੀ ਕੱਟੀ ਜਾਣਾ। ਇਹ ਗੱਲ ਆਪਣੇ ਪਰਿਵਾਰ ਤੋਂ ਬਿਨਾਂ ਕਿਸੇ ਨਾਲ ਸਾਂਝੀ ਨਹੀਂ ਕਰਨੀ। ਤਾਂ ਮਾਤਾ ਜੀ ਨੇ ਆਪਣੀ ਨੂੰਹ ਨਾਲ ਤਾਂ ਗੱਲ ਸਾਂਝੀ ਕਰ ਲਈ, ਪਰ ਅੱਗੇ ਨੂੰਹ ਪੋਤ ਨੂੰਹ ਨੂੰ ਦੱਸਿਆ। ਜਿਸ ਦਿਨ ਪਰਿਵਾਰ ਕੀਤੇ ਸਾਹਿਬ ਗਿਆ ਤਾਂ ਹੋਇਆ ਸੀ, ਤਾਂ ਉਹਨੇ ਸੋਚਿਆ ਕਿ ਦਾਣੇ ਭੜੋਲੇ ਵਿੱਚ ਪਾਉਣੇ ਤਾਂ ਹੈ ਨਹੀਂ, ਪਰ ਦਾਣੇ ਨਿਕਲਦੇ ਰਹਿੰਦੇ ਹਨ। ਜਦ ਉਸਨੇ ਚੱਪੜ ਚੱਕ ਕੇ ਦੇਖਿਆ ਤਾਂ ਉੱਥੇ ਗੁਰੂ ਸਾਹਿਬ ਵੱਲੋਂ ਦਿੱਤੀ ਮੁੱਠ ਦਾਣੇ ਪਏ ਸਨ, ਬਾਕੀ ਭੜੋਲਾ ਖਾਲੀ ਸੀ। ਸੋ ਇਸ ਸਥਾਨ ਦੀ ਖੋਜ 1700 ਈਸਵੀ ਵਿੱਚ ਬੰਦਾ ਸਿੰਘ ਬਹਾਦਰ ਦੇ ਸਮੇਂ ਕੀਤੀ ਗਈ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਬੈਠੇ ਸਨ। ਉਹਨਾਂ ਨੇ ਉੱਥੇ ਥੜਾ ਬਣਾ ਕੇ ਉਹ ਜਗ੍ਹਾ ਕਾਇਮ ਕੀਤੀ ਹੈ। ਇਸ ਤੋਂ ਬਾਅਦ ਇਸ ਜੰਗਲ ਸ਼ਿਕਾਰ ਤੇ ਮਹਾਰਾਜਾ ਕਰਨ ਸਿੰਘ ਆਇਆ, ਜਿਹਨੇ ਥੋੜ੍ਹੇ ਸਮੇਂ ਨਾਲ ਸ਼ਿਕਾਰ ਕੀਤਾ ਅਤੇ ਉਹਨਾਂ ਦੀ ਸ਼ਰਧਾ ਪੂਰੀ ਉਸਨੇ ਇਸ ਜਗ੍ਹਾ ਦੀ 6-7 ਫੁੱਟ ਤਿੰਨ ਪਾਸੇ ਦੀਵਾਰ ਬਣਾਈ, ਜਿੱਥੇ ਗੁਰੂ ਸਾਹਿਬ ਬੈਠੇ ਉੱਥੇ ਕੜਾ ਬਣਾਇਆ ਅਤੇ ਚੌਥੇ ਪਾਸੇ ਇੱਕ ਲੰਗਰ ਹਾਲ ਅਤੇ ਗ੍ਰੰਥੀ ਸਿੰਘ ਲਈ ਕਮਰਾ ਬਣਾਇਆ। ਸੋ ਇਹ 6 ਫੁੱਟ ਉੱਚਾ ਜੋ ਥੜਾ ਹੈ ਉਸ ਬਣਾ ਕੇ ਸਾਲ ਲੱਕੜ 20 ਫੁੱਟ ਉੱਚਾ ਨਿਸ਼ਾਨ ਸਾਹਿਬ ਅਤੇ ਲੋਹੇ ਦੇ ਲੰਗਰ ਬਣਾਏ। ਸੋ ਇੱਕ ਖੂਹੀ ਵੀ ਲਵਾਈ, ਹਰ ਪੀਣ ਦੇ ਪਾਣੀ ਦੀ ਖੇੜ, ਨਹਾਉਣ ਲਈ ਜਗ੍ਹਾ 'ਤੇ ਹੋਰ ਦਰਖਤ ਲਗਾਇਆ। ਸਰਕਾਰੀ ਖਜ਼ਾਨੇ ਗ੍ਰੰਥੀ ਨੂੰ ਤਨਖਾਹ ਧੂਪ ਦੀਪ 10 ਰੁਪਏ ਪ੍ਰਤੀ ਮਹੀਨਾ ਅਤੇ ਸੋਨੇ ਦਾ ਕਲਸ਼ ਚੜ੍ਹਿਆ। ਇਹ ਪੈਸੇ ਹਰ ਮਹੀਨੇ ਸਰਕਾਰੀ ਖਜ਼ਾਨੇ 'ਚੋਂ ਮਿਲਦੇ। ਇਹ ਮਾਇਆ ਇਤਿਹਾਸਕ ਤਰਨਤਾਰਨਾਂ ਦੇ ਬਜਟ 'ਚੋਂ ਮਿਲਦੇ ਹਨ। ਸੋ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ 500 ਵਿਘੇ ਜ਼ਮੀਨ ਲੱਗੀ ਹੋਈ ਹੈ, ਜਿਸ 'ਚੋਂ 300 ਵਿਘੇ ਜ਼ਮੀਨ ਲੰਗ ਵਿੱਚ ਅਤੇ 200 ਵਿਘੇ ਜੱਸੋਵਾਲ ਪਿੰਡ ਦੀ ਸੀ। ਸੋ ਇਹ ਪਵਿੱਤਰ ਸਥਾਨ ਆਪ ਜੀ ਦੇਖ ਰਹੇ ਹੋ। ਸੋ ਆਪ ਜੀ ਦਰਸ਼ਨ ਕਰੋਗੇ, ਫਿਰ ਅਗਲੇ ਪਿੰਡ ਜਦੋਂ ਅਸੀਂ ਪਹੁੰਚਾਂਗੇ, ਅਗਲੇ ਗੁਰਦੁਆਰਾ ਸਾਹਿਬ, ਆਪ ਜੀ ਨੂੰ ਦਰਸ਼ਨ ਕਰਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ,
ਬਰਾਂਡਾ ਹੀ ਕਰੋ ਜੀ, ਬਰਾਂਡਾ। ਆ ਬਰਾਂਡਾ ਹੀ ਇੰਨਾ ਹਲਦਾ ਪਿਪੜਿਆ ਵਾ।
ਪੁਰਾਤਨ ਦਰਖਤ ਵੀ ਇੱਥੇ ਸ਼ੋਭਿਤ ਹੈ।
ਆ ਦਰੀ ਰੱਖ ਲਿਓ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਵਾਹ ਜੀ ਵਾਹ।
ਕਿਸੇ ਉਹ ਪਰਾਂ ਕੇ ਸੜਕ ਦੂਜੇ ਦਰਵਾਜ਼ੇ।
ਵਾਹਿਗੁਰੂ ਜੀ। ਆਪ ਜੀ ਦਰਸ਼ਨ ਕਰੋਗੇ ਦਰਬਾਰ ਹਾਲ ਸਾਹਿਬ ਜੀ ਦੇ।
ਉਹਦੇ ਬਾਕੀ ਕਮਰਾ ਬਹੁਤ ਗਿਆ ਖੁੱਲ੍ਹਾ ਵੀ।
ਬਹੁਤ ਹੀ ਸੁੰਦਰ ਦਰਬਾਰ ਹਾਲ ਬਣਾਇਆ ਗਿਆ ਹੈ। ਚਾਰੇ ਪਾਸੇ ਦਰਬਾਰ ਸਾਹਿਬ, ਜਿੱਥੇ ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਹਨ। ਚਾਰੋਂ ਪਾਸੇ ਸੁਰੱਖਿਆ ਕਰਕੇ ਸ਼ੀਸ਼ਾ ਲਗਾਇਆ ਗਿਆ ਹੈ, ਸ਼ਸਤਰ ਸਜਾਏ ਗਏ ਹਨ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਪਵਿੱਤਰ ਸਥਾਨ, ਜਿਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਆ ਕੇ ਇਸ ਸਥਾਨ 'ਤੇ ਸ਼ੋਭਿਤ ਹੋਏ ਸਨ। ਸੋ ਹੁਣ ਇਸ ਤੋਂ ਬਾਅਦ ਆਪਾਂ ਜੀ ਨੂੰ ਅਗਲਾ ਗੁਰਦੁਆਰਾ ਸਾਹਿਬ ਜਿੱਥੇ ਵੀ ਜਾਵਾਂਗੇ, ਆਪ ਜੀ ਨੂੰ ਦਰਸ਼ਨ ਕਰਾਏ ਜਾਣਗੇ। ਇਹ ਗੁਰਦੁਆਰਾ ਸਾਹਿਬ ਖੀਰਨੀ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਤਾ ਜੀ ਨੂੰ ਵਰ ਦੇ ਕੇ ਔਰ ਇੱਥੇ ਸ਼ੋਭਿਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।